ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼, ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ।
ਸਰ ਨੀਚੇ, ਸਰ ਨੀਚੇ।
ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ ਰਿਟਾਇਰ ASI ਦੱਸਿਆ ਜਾ ਰਿਹਾ ਓਮ ਪ੍ਰਕਾਸ਼?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼, ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ ਤੋਂ 25-26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਸਰ, ਪਤਾ ਲੱਗਿਆ ਜੀ ਡੈਥ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਤੇ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ।
ਹਾਂ।
ਕੈਨੇਡਾ ਦੇ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਇਹ ਐਕਸਪਾਇਰ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਤੇ।
ਕਿੰਨੀ ਕੁ ਦੇਰ ਹੋਈ ਰਿਟਾਇਰ ਹੋਏ ਨੂੰ ਸਰ, ਕਿੰਨੇ ਦੱਸ ਦਿਓ।
ਸਰ, ਜਿਸ ਤਰ੍ਹਾਂ ਤੇ
ਨਾ, ਉਹਦੇ ਬਾਰੇ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ।
ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਇੱਥੇ ਬੂਥ ਹੀ ਬਣਾਇਆ, ਪੋਲਿੰਗ ਬੂਥ ਹੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਹੈਗਾ ਸਰ।
ਜੀ, ਟਾਵਰ ਉੱਤੇ ਲਿਖਿਆ ਹੈ ਜੀ।
ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼, ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ।
ਸਰ ਨੀਚੇ, ਸਰ ਨੀਚੇ।
ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ ਰਿਟਾਇਰ ਏਐਸਆਈ ਦੱਸਿਆ ਜਾ ਰਿਹਾ ਓਮ ਪ੍ਰਕਾਸ਼?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ ਤੋਂ 25-26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉੱਥੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਸਰ, ਪਤਾ ਲੱਗਿਆ ਜੀ
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਤੇ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਹਾਂ।
ਕੈਨੇਡਾ ਦੇ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਤੇ।
ਕਿੰਨੀ ਕੁ ਦੇਰ ਹੋਈ ਰਿਟਾਇਰ ਹੋਈ ਨੂੰ ਸਰ, ਕਿੰਨੇ ਦੱਸ ਦਿਓ?
ਸਰ, ਜਿਸ ਤਰ੍ਹਾਂ ਤੇ
ਨਾ, ਉਹਦੇ ਬਾਰੇ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਜਿਹੜਾ ਸੀ?
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ।
ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਤੇ ਬੂਥ ਹੀ ਬਣਾਇਆ, ਪੋਲਿੰਗ ਬੂਥ ਹੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਹੈਗਾ ਸਰ।
ਵੀ ਟਾਵਰ ਉੱਤੇ ਲਿਖਿਆ ਹੈ ਜੀ।
ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਹ